ਸਵਾਗਤ ਹੈ ਜੀ ਤੁਹਾਡਾ SEWAK_DSW ਪੇਜ ਦੇ ਉੱਤੇ। ਦੋਸਤੋ, ਅੱਜ ਆਪਾਂ ਤੁਹਾਨੂੰ ਦਸ਼ਮੇਸ਼ ਟਾਇਰ ਪਲਾਜ਼ਾ ਦੇ ਉੱਤੇ ਲੈ ਕੇ ਆਏ ਸੀਗੇ। ਮੂਨਕ ਸ਼ਹਿਰ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆਏ ਸੀ ਦਸ਼ਮੇਸ਼ ਟਾਇਰ ਪਲਾਜ਼ਾ। ਇੱਥੇ ਤੁਹਾਨੂੰ ਮਿਲਣਗੇ ਨਵੇਂ ਨਵੇਂ ਅਲਾਏ ਵੀਲ ਤੇ ਰੇਟ ਧਮਾਕੇਦਾਰ ਰਹਿਣ ਵਾਲੇ ਨੇਗੇ ਤੇ ਰੇਟ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਪਹਿਲਾਂ ਅਲਾਇਆਂ ਦੇ ਵਿੱਚ ਨਿਗਾਹ ਮਾਰ ਲਓ, ਲੋ ਸੈਗਮੈਂਟ ਤੋਂ ਲੈ ਕੇ ਹਾਈ ਪ੍ਰੋਫਾਈਲ ਤੱਕ ਤੁਹਾਨੂੰ ਇੱਥੇ ਅਲਾਏ ਵੀਲ ਮਿਲ ਜਾਣਗੇ ਸਾਰੇ। ਤੁਸੀਂ ਚੈੱਕ ਕਰ ਸਕਦੇ ਹੋਗੇ ਅਲਾਏ ਟਾਇਰ, ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ, ਸਾਰੇ ਮੇਲ ਦੇ ਅਲਾਏ ਟਾਇਰ ਤੁਹਾਨੂੰ ਮਿਲ ਜਾਣਗੇ। ਜਿੱਦਾਂ ਕਿ ਨਵੇਂ ਅਲਾਏ ਨੇਗੇ, ਵਿਦ ਟਾਇਰ ਵੀ ਤੁਹਾਨੂੰ ਵਿੱਚ ਹੀ ਦਿੱਤੇ ਜਾਣਗੇ। ਪੁੱਛਦੇ ਆਪਾਂ ਓਨਰ ਦੇ ਨਾਲ, ਕਰਦੇ ਹਾਂ ਗੱਲਬਾਤ ਵੀ ਕੀ ਰੇਟ ਬਾੜੀ ਹੈਗੀ। ਹਾਂਜੀ ਦੋਸਤੋ, ਹੁਣ ਆਪਾਂ ਓਨਰ ਦੇ ਨਾਲ ਵੀ ਗੱਲ ਕਰਵਾਵਾਂਗੇ, ਸ਼ੋਰੂਮ ਦੇ ਓਨਰ ਦੇ ਨਾਲ ਗੱਲ ਕਰਵਾਉਣੇ ਤੇ ਲੈਂਦੇ ਹਾਂ ਡਿਟੇਲ ਆਪਾਂ ਅਲਾਏ ਟਾਇਰਾਂ ਦੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਵਾਗਤ ਹੈ ਜੀ ਤੁਹਾਡਾ SEWAK_DSW ਪੇਜ ਦੇ ਉੱਤੇ।
ਠੀਕ ਹੈ ਜੀ, ਧੰਨਵਾਦ ਜੀ।
Thank you ਵੀਰੇ। ਬਾਈ ਜੀ, ਕੀ ਲੈ ਕੇ ਆਏ ਦਰਸ਼ਕਾਂ ਵਾਸਤੇ ਅੱਜ?
ਦਰਸ਼ਕਾਂ ਬਈ ਗੱਲ ਐਵੇਂ ਆ, ਜਿਵੇਂ ਏਰੀਏ ਦੇ ਹਿਸਾਬ ਨਾਲ ਆਪਣੇ ਸੈਕੰਡ ਹੈਂਡ ਦੀ ਡਿਮਾਂਡ ਬਹੁਤ ਕਰਦੇ ਨੇ ਲੋਕੀ ਆ ਕੇ, ਹਾਂ, ਲਾਏ ਤੇ ਟਾਇਰਾਂ ਦੀ।
ਅਲਾਇਆਂ ਦੀ। ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਕੋਲ ਸੈਕੰਡ ਹੈਂਡ ਲਾਏ ਤੇ ਟਾਇਰਾਂ ਦਾ ਭੰਡਾਰ ਮਿਲੂਗਾ ਬਾਈ ਤੁਹਾਨੂੰ। ਇਹ ਦੇਖੋ ਬਾਈ,
ਅੱਛਾ ਜੀ, ਤੇ ਇਹ ਕਿੰਨੇ ਇੰਚੀ ਅਲਾਇਆ ਵੀਰੇ?
ਇਹ 17 ਇੰਚੀ ਹੈ ਜੀ। ਇਹ ਜਿਵੇਂ ਆਪਣਾ ਮਰੂਤੀ ਦੀਆਂ ਗੱਡੀਆਂ ਹੋ ਗਈਆਂ, ਹੰਡਾਈ ਹੋ ਗਈ, ਹੋਂਡਾ ਦੀਆਂ ਹੋ ਗਈਆਂ, ਸਾਰਿਆਂ ਦੇ ਵਿੱਚ ਇਹ ਫਿਟਮੈਂਟ ਹੋਊਗੀ ਜੀ ਇਹਦੀ।
17 ਇੰਚੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਨਹੀਂ, ਇਹ ਸੈਕੰਡ ਹੈਂਡ ਆ ਗਏ ਜੀ ਸਾਰੇ।
ਤੇ ਬਾਈ ਇਹ ਨਵਾਂ ਗਾ?
ਇਹ ਜਿਹੜੇ ਪਏ ਨੇ ਸਾਰਾ ਮਾਲ ਸੈਕੰਡ ਹੈਂਡ ਆ ਜੀ। ਇਹ ਕੰਡੀਸ਼ਨ ਇਹਨਾਂ ਦੀ ਨਿਊ ਵਰਗੀ ਹੈ ਜੀ ਬਿਲਕੁਲ।
ਬਾਈ ਯਾਰ ਇਹ ਤਾਂ ਜਮੀ ਨਵਾਂ ਪਿਆ ਯਾਰ, ਤੇ ਟਾਇਰ ਵੀ ਵੀਰ ਜੀ ਨਵਾਂ ਪਿਆ।
ਟਾਇਰ ਵੀ ਐਨ ਓਕੇ ਜੀ, 90% ਟਾਇਰ ਹੋਣਗੇ।
ਅੱਛਾ, ਤੇ ਆਹ ਕਰੇਟਾ ਦੇ ਜਿਹੜੇ ਨਾਲ ਦੇ ਹੁੰਦੇ ਨੇ
ਇਹ ਓਰੀਜਨਲ ਵੀ ਮਿਲਣਗੇ ਜੀ ਆਪਣੇ ਕੋਲ, ਜਿਵੇਂ ਕਰੇਟਾ ਦੇ ਮਿਲ ਜਾਣਗੇ, ਬਰੇਜਾ ਦਾ ਮਿਲ ਜਾਂਦਾ ਜੀ, ਸਵਿਫਟ ਦੇ ਓਰੀਜਨਲ ਇਹ ਮਿਲ ਜਾਂਦੇ ਨੇ ਜੀ ਆਪਣੇ ਕੋਲ।
ਦੋਸਤੋ, ਟਾਇਰ ਦੇਖ ਸਕਦੇ ਹੋ ਤੁਸੀਂ, ਟਾਇਰ ਵੀ ਨਾਮ ਨਵੇਂ ਨਵੇਂ ਪਏ ਨੇਗੇ ਤੇ ਅਲਾਏ ਵੀ ਬਿਲਕੁਲ ਬ੍ਰੈਂਡ ਨਿਊ ਪਏ ਨੇਗੇ। ਤੇ ਅਲਾਇਆਂ 'ਚ ਇੱਕ ਵਾਰੀ ਨਿਗਾਹ ਮਾਰ ਲਓ। ਤੇ ਇੱਕ ਵਾਰ ਜੇ ਰੇਟ ਪੁੱਛੀਏ ਤਾਂ ਬਾਈ ਜੀ ਇਹ ਅਲਾਇਆਂ ਦਾ ਰੇਟ ਕੀ ਰਹਿੰਦਾ, ਨਵੇਂ ਦਾ ਕੀ ਰੇਟ ਹੈਗਾ ਤੇ ਪੁਰਾਣੇ ਦਾ ਕੀ ਰੇਟ ਰਹਿੰਦਾ?
ਨਵਾਂ ਤਾਂ ਵੀਰੇ ਜੇ ਆਪਾਂ ਇਹ ਨਵਾਂ ਲਾਈਟ ਟਾਇਰ ਪਾਉਂਦੇ ਤਾਂ 60 ਪਲੱਸ ਵਗ ਜਾਂਦੀ ਹੈ ਜੀ ਸੂਈ, ਤੇ ਆਪਾਂ ਇਹ 35,000 ਰੁਪਏ ਦੀ ਫਿੱਟ ਕਰ ਦਿੰਦੇ ਹਾਂ।
ਅੱਧ ਰਹਿ ਗਏ ਜੀ ਤਾਂ ਦੋਸਤੋ
ਹਾਂ ਜੀ, ਹਾਂ ਹਾਂ, ਅੱਧ ਦੇ ਵਿੱਚ 60 ਪਲੱਸ ਆ ਜੀ ਉਹ। ਜੇ ਆਪਾਂ ਕਹੀਏ ਵੀ 70 ਦੇ ਇਰਦ ਗਿਰਦ ਵੀ ਵਗ ਜਾਂਦਾ ਰੇਟ।
ਅੱਛਾ ਜੀ,
ਹਾਂ, ਜਿਵੇਂ ਮਿਚਲਣ ਦੇ ਟਾਇਰ ਨੇ, ਇਹਦੇ ਵਿੱਚ ਮਿਚਲਣ ਨਾਲ ਪਾਉਂਦੇ ਤਾਂ 70-72 ਹਜ਼ਾਰ ਦਾ ਸੈੱਟ ਬਣਦਾ ਜੀ ਕੰਪਲੀਟ।
ਠੀਕ ਹੈ ਜੀ, ਠੀਕ ਹੈ। ਦੋਸਤੋ ਦੇਖੋ ਜੀ, ਤੁਹਾਨੂੰ ਅੱਧ ਰੇਟ ਦੇ ਵਿੱਚ ਨਵੇਂ ਅਲਾਏ ਮਿਲ ਰਹੇ ਨੇ ਤੇ ਵਿਦ ਟਾਇਰ ਨੇ ਨਾ ਬਾਈ?
ਹਾਂਜੀ ਹਾਂ, ਵਿਦ ਟਾਇਰ।
ਟਾਇਰ ਵੀ ਬਾਈ ਕਹਿੰਦਾ ਨਾਲ ਹੀ ਨੇਗੇ। ਅਜਿਹੇ ਟਾਇਰ ਤੇ ਅਲਾਏ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ ਹੈਗੇ। ਟਾਇਰ ਪਲਾਜ਼ਾ ਜਾਖਲ ਸ਼ਹਿਰ ਦੇ ਵਿੱਚ ਤੁਹਾਨੂੰ ਸ਼ੋਰੂਮ ਮਿਲੂਗਾ, ਬੁਢਲਾਡਾ ਰੋਡ ਦੇ ਉੱਤੇ ਹੈ, ਬਿਲਕੁਲ ਰੋਡ ਦੇ ਉੱਤੇ ਹੈਗਾ।
ਬਾਕੀ ਵੀਰ ਨੂੰ ਆਪਾਂ ਪੁੱਛਦੇ ਆਂਗੇ, ਅੱਗੇ ਵੀ ਅਲਾਏ ਜਮਾਂ ਨਵੇਂ ਪਏ ਨੇ। ਬਾਈ, ਇਹ ਕਿਹੜੀ ਗੱਡੀ ਦੇ ਨੇ ਵੀਰੇ ਯਾਰ?
ਇਹ ਵੀ ਆਪਣਾ ਸੇਮ ਹੀ ਆ ਗਿਆ ਜੀ, ਬਸ ਕਲਰ ਚੇਂਜ ਹੋ ਗਿਆ, ਉਹ ਬਲੈਕ ਹੋ ਗਿਆ, ਇਹ ਸਿਲਵਰ ਹੋ ਗਿਆ।
ਅੱਛਾ, ਇਹ ਵੀ ਸਵਿਫਟ ਸਵੂਫਟ 'ਚ ਪਾ ਸਕਦੇ ਆਂਗੇ ਆਪਾਂ।
ਸੇਮ ਹੀ ਆ, ਉਹੀ ਸੇਮ ਫਿਟਮੈਂਟ ਆ ਜੀ ਇਹਨਾਂ ਦੀ। ਮੋਸਟਲੀ ਆਪਣੇ ਗੱਡੀ ਜ਼ਿਆਦਾ ਸਵਿਫਟ ਵਗੈਰਾ ਜ਼ਿਆਦਾ ਆ ਗਈ ਨਾ।
ਅੱਛਾ ਜੀ। ਹਾਂਜੀ ਹਾਂਜੀ ਹਾਂ,
ਮੋਸਟਲੀ ਆਪਣੇ ਏਰੀਏ ਦੇ ਹਿਸਾਬ ਨਾਲ ਜਿਵੇਂ ਵੀ ਵੈਲਿਊ ਹੈਗੀ ਹੈ ਚੀਜ਼ ਦੀ, ਜਿਵੇਂ ਡਿਮਾਂਡ ਹੈ, ਉਸ ਹਿਸਾਬ ਦੀ ਚੀਜ਼ ਆਪਣੇ ਕੋਲ ਮਿਲੂਗੀ।
ਠੀਕ ਹੈ ਜੀ। ਤੇ ਇਹਨਾਂ ਦਾ ਬਾਈ ਕੀ ਰੇਟ ਰਹਿਣ ਵਾਲਾ ਸੈਕਿੰਡ ਹੈਂਡ ਦਾ?
ਸੇਮ ਹੀ ਹੈ, ਸੇਮ ਹੀ ਰੇਟ ਹੈ ਜੀ। ਦੇਖੋ, 35,000 ਰੁਪਏ 17 ਇੰਚੀ ਦਾ ਹੋ ਗਿਆ ਜਿਵੇਂ ਆਪਣੇ ਕੋਲ ਇਹ ਤੁਸੀਂ ਲਾਏ ਮੰਨ ਕੇ ਚਲੋ ਵੀ 13 ਇੰਚ ਤੋਂ ਸਟਾਰਟ ਹੋ ਜਾਂਦਾ ਸੈਕਿੰਡ ਹੈਂਡ ਤੇ 20 ਇੰਚ ਤੱਕ ਆਪਣੇ ਕੋਲੇ ਮਾਲ ਅਵੇਲੇਬਲ ਹੈ ਜੀ।
ਹਾਂਜੀ, ਠੀਕ ਹੈ ਜੀ। ਬਾਕੀ ਵਿਦ ਟਾਇਰ ਮਿਲਣਗੇ, ਸਾਰਾ ਕੁਝ ਸੈੱਟ ਮਿਲੂਗਾ।
ਵਿਦ ਟਾਇਰ ਵੀ ਦੇਵਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਮੋਸਟਲੀ ਸੈੱਟ ਕੁਝ ਵਿਦ ਟਾਇਰ ਵਾਲੇ ਨੇ, ਕੁਝ ਬਿਨਾਂ ਟਾਇਰਾਂ ਵਾਲੇ।
ਦੋਸਤੋ, ਅਲਾਏ ਟਾਇਰਾਂ ਤੋਂ ਬਿਨਾਂ ਤਾਂ ਕਾਰ ਅਧੂਰੀ ਹੁੰਦੀ ਹੈ ਕਿ ਜਿੰਨਾ ਚਿਰ ਆਪਾਂ ਅਲਾਏ ਟਾਇਰ ਨਹੀਂ ਪਾਉਂਦੇ ਤਾਂ ਗੱਡੀ ਦੀ ਠੁੱਕ ਨਹੀਂ ਬਣਦੀ।
ਹਾਂਜੀ, ਸਹੀ ਗੱਲ ਹੈ ਜੀ, ਹਾਂ।
ਠੀਕ ਹੈ ਨਾ ਬਾਈ? ਤੇ ਆਪਾਂ ਗੱਡੀ ਦੇ ਪੈਸੇ ਤਾਂ ਲਾ ਦਿੰਦੇ ਹੈਗੇ ਰੱਜ ਕੇ, ਪਰ ਅਲਾਏ ਟਾਇਰਾਂ ਤੇ ਆਪਾਂ ਲਾਉਂਦੇ ਨਹੀਂ। ਹੁਣ ਤੁਸੀਂ ਜਾਖਲ ਸ਼ਹਿਰ ਦੇ ਵਿੱਚ ਦਸ਼ਮੇਸ਼ ਟਾਇਰ ਪਲਾਜ਼ਾ ਦੇ ਉੱਤੇ ਆ ਕੇ ਨਵੇਂ ਨਵੇਂ ਅਲਾਏ ਤੇ ਨਵੇਂ ਨਵੇਂ ਟਾਇਰ ਅੱਧ ਰੇਟ ਦੇ ਵਿੱਚ ਲੈ ਸਕਦੇ ਹੋਗੇ। ਆਹ ਤੁਹਾਨੂੰ ਆਪਾਂ ਨਿਗਾਹ ਮਰਵਾ ਦਿੰਦੇ ਇੱਕ ਵਾਰੀ। ਆਹ ਮੌਸਮ ਦੇ ਅਲਾਏ ਨੇਗੇ, ਜਮਾਂ ਨਵੇਂ ਪਏ ਨੇ, ਸਟੀਲ ਵਾਂਗੂ ਚਮਕਦੇ ਨੇ। ਇਧਰੋਂ ਵੀ ਤੁਸੀਂ ਦੇਖ ਸਕਦੇ ਹੋਗੇ। ਬਾਕੀ ਬਾਈ, ਆਹ ਕਿੰਨੇ ਇੰਚੀ ਆ ਗਿਆ ਜੀ?
ਇਹ ਵੀ 17 ਇੰਚੀ ਆ ਗਿਆ ਜੀ। ਇਹ ਜਿਵੇਂ ਆਪਣਾ ਕਰੂਜ਼, ਹਾਂਜੀ, ਕਰੂਜ਼ ਹੋ ਗਈ ਜਿਵੇਂ ਜੀ, ਬਰੀਜਾ ਹੋ ਗਈ, ਕਰੇਟਾ ਹੋ ਗਈ, ਉਹਨਾਂ ਦੀ ਹੱਬ ਦਾ ਆ ਗਿਆ ਜੀ ਇਹ, ਉਹ ਚ ਫਿਟਮੈਂਟ ਆ ਗਈ ਆ।
ਇਹ ਲੋ ਪ੍ਰੋਫਾਈਲ 'ਚ ਆ ਗਿਆ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਉਦੋਂ ਅੱਗੇ ਜੀ?
ਇਹ 18 ਇੰਚੀ ਆ ਗਿਆ ਜੀ।
ਅੱਛਾ ਜੀ, 18 ਇੰਚੀ।
ਇਹ ਵੀ ਆਪਣਾ ਗੱਡੀਆਂ ਜਿਵੇਂ ਕਰੂਜ਼ ਦੇ ਵਿੱਚ ਲਾ ਸਕਦੇ ਹਾਂ ਆਪਾਂ, ਇਹ ਆਪਾਂ ਥਾਰ, ਸਕਾਰਪੀਓ ਦੇ ਵਿੱਚ ਵੀ ਫਿਟਮੈਂਟ ਹੈ ਇਹਦੀ ਇਹਦੇ।
ਠੀਕ ਹੈ ਜੀ। ਹਾਂਜੀ, ਇਹ ਸਕਾਰਪੀਓ ਵਿੱਚ ਵੀ ਹਿੱਟ ਆ ਜਾਂਦਾ ਜੀ।
ਹਾਂਜੀ, ਹਾਂ।
ਦੋਸਤੋ, ਇਹਦਾ ਵੀ ਰੇਟ ਵੀਰ ਨੂੰ ਪੁੱਛਦੇ ਆ। ਬਾਈ ਜੀ, ਰੇਟ ਇਹਦਾ ਕੀ ਰੱਖਿਆ ਹੈਗਾ? ਇਹਦਾ ਨਵਾਂ ਲਾਇਆ ਪਿਆ ਯਾਰ ਜਮਾ।
ਇਹ ਜੇ ਆਪਾਂ ਇਹਦੇ ਵਿੱਚ ਟਾਇਰ ਨੇ ਜਿਹੜੇ ਜੀ, ਇਹ ਟਾਇਰਾਂ ਦੇ ਨਾਲ ਆਪਾਂ ਪਾਨੇ ਇਹ ਆਪਣਾ ਕਰੂਜ਼ ਦੇ ਵਿੱਚ ਪੈਣਗੇ ਜਾਂ ਆਪਣੇ ਵਰਨਾ ਚ, ਉਸ ਆਪਣਾ ਸੌਰੀ ਬਰੀਜਾ ਕਰੇਟਾ ਦੇ ਵਿੱਚ।
ਹਾਂਜੀ,
ਇਹ ਆਪਾਂ ਸੈੱਟ ਦੇ ਦਾਂਗੇ ਜੀ ਤੁਹਾਨੂੰ 45,000 ਰੁਪਏ ਦਾ, ਕੁੱਲ 45,000 ਦਾ ਜੀ।
ਅੱਛਾ ਜੀ, ਕੁੱਲ 45,000 ਦਾ।
ਕੱਲੇ ਲਾਏ ਲੈਂਦੇ ਹਾਂ ਆਪਾਂ ਨਿਓ ਸੈੱਟ ਦਾ, ਜੇ ਨਿਓ ਦੇ ਲਾਏ ਲਵਾਂਗੇ ਕੱਲੇ ਲਾਏ 48,000 ਰੁਪਏ ਦੇ ਨਹੀਂ, ਇਹ ਫਰੈਸ਼ ਲੈਂਦੇ ਹਾਂ।
ਅੱਛਾ,
ਇਹਨੂੰ ਐਨੀ ਆਪਾਂ ਜ਼ਿੰਮੇਵਾਰੀ ਦਿੰਦੇ ਹਾਂ ਜੀ, ਅਗਲਾ ਪਾ ਕੇ ਜਾਊਗਾ ਤਾਂ ਕੋਈ ਉਹਨੂੰ ਐ ਨਹੀਂ ਕਹੂਗਾ ਵੀ ਤੂੰ ਸੈਕਿੰਡ ਹੈਂਡ ਲਾਏ ਪਵਾ ਕੇ ਲਿਆਇਆ, ਐਵੇਂ ਦੀ ਕੰਡੀਸ਼ਨ ਦੇ ਲਾਏ ਨੇ ਜੀ ਸਾਡੇ ਕੋਲ।
ਹਾਂਜੀ ਬਾਈ, ਇਹ ਤਾਂ ਨਵੇਂ ਪਏ ਨੇ ਜਮਾ। ਦੋਸਤੋ,
ਫਿਰ ਇਹ ਨਹੀਂ ਹੋਊਗਾ ਵੀ ਕੋਈ ਦੁਬਾਰੋਂ ਤਿਆਰ ਕਰਿਆ ਹੋਊਗਾ ਲਾਈ ਹੋਊਗਾ ਜਾਂ ਕੋਈ ਵੈਲਡ ਸ਼ੈਲਡ ਵਾਲਾ ਹੋਊਗਾ ਹੋਊਗਾ ਤਾਂ ਉਹ ਦੱਸ ਕੇ ਪਾਉਂਦੇ ਆ, ਰੇਟ ਵੀ ਉਹਦਾ ਬਸ ਉਵੇਂ ਦੀ ਹੋਊਗਾ, ਕਵਾੜ ਰੇਟ।
ਠੀਕ ਹੈ ਜੀ। ਵਾਲੇ ਕੀ ਕਰਦੇ ਨੇ ਬਾਈ? ਹਾਂਜੀ, ਅੱਛਾ ਜੀ।
ਹਾਂਜੀ
ਵਾਲੇ ਕੀ ਕਰਦੇ ਨੇ ਬਾਈ? ਕੋਈ ਟਾਂਕਾ ਡੱਲਾ ਲਾ ਕੇ ਦੇ ਦਿੰਦੇ ਨੇ?
ਹਾਂ, ਉਹ ਐਵੇਂ ਦੀ ਕੋਈ ਚੀਜ਼ ਸਾਡੇ ਕੋਲ ਨਹੀਂ ਮਿਲੂਗੀ ਜੀ। ਜਿੰਨੇ ਵੀ ਸੈੱਟ ਦੇਖ ਰਹੇ ਹੋ ਇਹ ਸਾਰੇ ਬਸ ਇੱਕ ਤੁਸੀਂ ਫਰੈਸ਼ ਅਸੀਂ ਕਹਿ ਕੇ ਨਹੀਂ ਪਾਉਂਦੇ, ਅਗਲੇ ਨੂੰ ਕਹਿੰਦੇ ਆ ਵੀ ਤੁਸੀਂ ਜਾ ਕੇ ਚੈਲੰਜ ਕਰ ਜਾਓ ਵੀ ਅਸੀਂ ਫਰੈਸ਼ ਲੈ ਕੇ ਆਏ, ਤੁਹਾਨੂੰ ਕਹਿ ਨਹੀਂ ਸਕਦਾ ਕੋਈ।
ਸਾਰੇ ਜੈਨੂਅਨ ਮਿਲਣਗੇ। ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਜੇ ਕੋਈ ਬਾਈ ਨਵੇਂ ਪਵਾਉਣ ਦਾ ਚਾਹਵਾਨ ਹੋਵੇ ਜਮਾ ਫਰੈਸ਼,
ਨਵੇਂ ਜੀ ਮਿਲ ਜਾਣਗੇ, ਸਾਰੇ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ, ਸਾਰੀਆਂ ਗੱਡੀਆਂ ਦੇ ਮਿਲ ਜਾਣਗੇ ਜੀ।
ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਬ੍ਰੈਂਡ ਨਿਊ ਵੀ ਪਏ ਨੇਗੇ ਬਾਈਆਂ ਕੋਲੇ। ਬਿਲਕੁਲ ਜੇ ਡੱਬਾ ਬੰਦ ਲੈਣੇ ਨੇ ਤਾਂ ਡੱਬਾ ਬੰਦ ਵੀ ਤੁਹਾਨੂੰ ਮਿਲ ਜਾਣਗੇ।
ਬਾਈ ਮੋਟਰਸਾਈਕਲਾਂ ਦੇ ਵੀ ਹੈਗੇ ਨੇ ਆਪਣੇ ਕੋਲੇ?
ਹਾਂ ਜੀ ਹਾਂ, ਬੁਲਟ, ਸਪਲੈਂਡਰ ਇਹਨਾਂ ਦੀ ਆਪਣੇ ਵਧੀਆ ਮਤਲਬ ਕਿ ਸੇਲ ਵੀ ਹੈ, ਹਰੇਕ ਆ ਕੇ ਮੰਗਦਾ ਕੋਈ ਵਧੀਆ ਫਿਟਮੈਂਟ ਦੇ, ਜਿਵੇਂ ਦੇ ਡਿਜ਼ਾਈਨ ਅਗਲਾ ਲੱਭਦਾ ਉਵੇਂ ਦੇ ਮਿਲ ਜਾਂਦੇ ਨੇ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ। ਜੇ ਕਿਸੇ ਨੇ ਨਾਲ ਦੀ ਕੰਪਨੀ ਵਾਲੇ ਪਾਉਣੇ ਨੇ ਤਾਂ ਉਹ ਵੀ ਆਪਣੇ ਕੋਲੇ ਮਿਲ ਜਾਂਦੇ ਨੇ ਜੀ, ਹਨਾ?
ਹਾਂ ਜੀ ਹਾਂ, ਓਰੀਜਨਲ ਮਿਲ ਜਾਂਦੇ ਨੇ ਜੀ।
ਤੇ ਦੋਸਤੋ ਕਿਸੇ ਵੀ ਟਾਇਰ ਦਾ ਤੁਹਾਨੂੰ ਐ ਨਹੀਂ ਮਿਲੂਗਾ ਵੀ ਅੱਧਾ ਟਾਇਰ ਹੋਊਗਾ। ਬਾਈ ਆ ਗੁੱਡੀ ਚੈੱਕ ਕਰ ਲਓ, ਤੁਹਾਨੂੰ ਵੀ ਦਿਸ ਰਹੀ ਹੈ ਪੂਰੀ ਫੁੱਲ ਗੁੱਡੀ ਪਈ ਹੈਗੀ। ਕਿਸੇ ਟਾਇਰ ਦੀ ਬਾਈ ਐਂ ਤਾਂ ਨਹੀਂ ਹੈਗਾ ਕੋਈ ਗੁੱਡੀ ਗਾਡੀ ਨਿਕਲੀ ਹੋਊਗੀ?
ਗੁੱਡੀ ਕੱਢੀ ਦਾ ਸਾਡੇ ਕੋਲ ਸੈਂਕੜੇ ਟਾਇਰ ਪਏ ਨੇ ਜੀ। ਕੋਈ ਚਲੋ ਸਪੋਜ਼ ਕਰੋ, ਛੱਡੋ ਤਾਂ ਕੋਈ ਗੱਲ ਨਹੀਂ, ਕੋਈ ਸਾਡੇ ਕੋਲੋਂ ਗੁੱਡੀ ਕੱਢੇ ਵਾਲਾ ਟਾਇਰ ਅਸੀਂ ਕਿਸੇ ਨੂੰ ਪਾਉਂਦੇ ਤਾਂ ਉਹਨੂੰ ਦੁੱਗਣੇ ਪੈਸੇ ਵਾਪਸ ਕਰਾਂਗੇ ਜੀ ਅਗਲੇ ਨੂੰ ਐਵੇਂ।
ਹਾਂਜੀ, ਲਓ ਜੀ, ਇਹ ਤਾਂ ਸੋਨੇ ਤੇ ਸੁਹਾਗਾ ਹੋ ਗਿਆ।
ਹਾਂਜੀ
ਬਾਈ ਕਹਿੰਦਾ ਦੁੱਗਣੇ ਪੈਸੇ ਦੇਵਾਂ ਜੇ ਕੋਈ ਚੈਲੰਜ ਕਰ ਜੇ ਵੀ ਇਹ ਗੁੱਡੀ ਨਿਕਲੀ ਹੋਈ ਹੈ।
ਹਾਂ ਜੀ ਹਾਂ।
ਬਾਈ ਜੀ ਇਹੋ ਜਿਹੇ ਸ਼ੋਰੂਮ ਆਪਾਂ ਭਾਲਦੇ ਫਿਰਦੇ ਰਹਿਣੇ ਹੈਗੇ ਤੇ ਅੱਧੇ ਰੇਟ ਦੇ ਵਿੱਚ ਤੁਹਾਨੂੰ ਲਾਏ ਟਾਇਰ ਮਿਲ ਰਹੇ ਨੇ ਤੇ ਲਾਏ ਵੀ ਬਾਈ ਗੱਲਬਾਤ ਹੈਗੀ ਹੈਗੀ। ਬਾਈ ਜੀ ਇਹਦਾ ਰੇਟ ਜ਼ਰੂਰ ਦੱਸੋ ਜੀ।
ਹਾਂ, ਇਹ 20 ਇੰਚੀ ਆ ਗਿਆ ਜੀ ਸਕਾਰਪੀਓ ਤੇ ਥਾਰ ਦਾ ਜੀ।
ਅੱਛਾ ਜੀ, ਇਹ ਸੈਕਿੰਡ ਹੈਂਡ ਹੈ ਜੀ
ਸੈਕੰਡ ਹੈਂਡ ਹੈ, ਇਕੱਲੇ ਲਾਏ ਵੀ ਕਿਸੇ ਨੇ ਲੈਣੇ ਤਾਂ ਇਹ 45,000 ਰੁਪਏ ਦੇ ਦੇ ਦਾਂਗੇ ਜੀ ਸੈੱਟ।
ਕੁੱਲ।
ਹਾਂ ਜੀ ਹਾਂ।
ਬਾਈ ਭੁੱਲ ਤਾਂ ਨਹੀਂ ਗਏ ਕਦੇ?
ਨਾ ਜੀ ਨਾ ਨਾ ਨਾ।
ਬਾਈ ਯਾਰ ਇਹਦਾ ਟਾਇਰ ਟੂਰ ਵੀ ਵਧੀਆ ਪਏ ਨੇ ਯਾਰ, ਤੇ 20 ਇੰਚੀ ਲਾਏ ਹੈਗੇ ਹੈ ਬਾਈ।
ਹਾਂ ਜੀ ਹਾਂ, 20 ਇੰਚੀ ਹਾਂ।
ਇਹ ਤਾਂ ਨਵੇਂ ਡਿਜ਼ਾਈਨ ਵਾਲੇ ਨੇ ਹਨਾ, ਹੁਣ ਜਿਹੜੇ ਚੱਲ ਰਹੇ ਨੇਗੇ।
ਹਾਂ ਜੀ ਹਾਂ ਹਾਂ, ਜਿਹੜਾ ਅੱਜ ਮੰਗ ਮਤਲਬ ਕਿ ਟ੍ਰੈਂਡਿੰਗ ਦਾ ਡਿਜ਼ਾਈਨ ਆ ਗਿਆ ਜੀ ਇਹ।
ਹਾਂ, ਟ੍ਰੈਂਡਿੰਗ ਵਾਲਾ ਡਿਜ਼ਾਈਨ ਹੈ।
ਹਾਂ ਜੀ,
ਆਜੋ ਦੋਸਤੋ, ਹੁਣ ਆਪਾਂ ਤੁਹਾਨੂੰ ਬੈਕ ਤੋਂ ਵੀ ਆਪਾਂ ਦਿਖਾ ਦਿੰਦੇ ਹੈਗੇ। ਇਹ ਬਾਈ ਕਿੰਨੇ ਇੰਚੀ ਲੋ ਪ੍ਰੋਫਾਈਲ ਵਾਲਾ?
ਇਹ ਵੀ 20 ਇੰਚੀ ਹੈ ਜੀ, ਇਕੱਲੇ ਲਾਏ ਆਪਾਂ ਇਹ 40,000 ਰੁਪਏ ਦੇ ਦੇ ਦਾਂਗੇ ਜੀ, ਸੇਲ ਕਰ ਦਾਂਗੇ।
ਕੱਲੇ ਲਾਏ 40 ਦੇ।
ਇਹ ਵੀ ਫਰੈਸ਼ ਕੰਡੀਸ਼ਨ 'ਚ ਨੇ ਜੀ ਇਹ ਸੈੱਟ।
ਅੱਛਾ, ਇਹਦਾ ਟਾਇਰ ਨਵਾਂ ਜੀ ਹੈ ਨਾ?
ਇਹ ਟਾਇਰ ਫਰੈਸ਼ ਹੈ ਜੀ, ਬਿਲਕੁਲ ਫਰੈਸ਼।
ਆ ਦੇਖ ਸਕਦੇ ਹੋਗੇ ਤੁਸੀਂ, ਬਿਲਕੁਲ ਨਵਾਂ ਟਾਇਰ ਹੈਗਾ।
ਹਾਂਜੀ,
ਤੇ ਵੀਰ ਜੀ ਇਹਦਾ ਕੀ ਰੇਟ ਰੱਖਿਆ ਜੀ?
ਇਹ ਆਪਾਂ ਇਕੱਲੇ ਲਾਏ 40,000 ਰੁਪਏ ਦੇ ਦਾਂਗੇ ਜੀ।
ਤੇ ਵਿਦ ਟਾਇਰ ਜੀ?
ਵਿਦ ਟਾਇਰ ਜੋ ਨਵੇਂ ਟਾਇਰ ਦੇ ਰੇਟ ਹੋਊਗਾ ਜੀ, ਮੰਨ ਕੇ ਚਲੋ 9 ਚੌਕਾ 36, 36,000 ਹੋਰ ਐਡ ਕਰ ਦੋ, 76,000 ਦਾ ਸੈੱਟ ਪੈਂਦਾ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਦੋਸਤੋ ਤੁਹਾਨੂੰ ਅੱਧੋ ਅੱਧ ਦਾ ਇੱਥੇ ਫਰਕ ਨਿਕਲੂਗਾ। ਅਪੋਲੋ ਦੇ ਟਾਇਰ ਪਾਏ ਹੋਏ ਨੇ, ਆ ਵੀ ਅਲਾਏ ਦੇਖ ਸਕਦੇ ਹੋ, ਬਿਲਕੁਲ ਨਵੇਂ ਨੇਗੇ। ਇਧਰੋਂ ਵੀ ਆਪਾਂ ਦਿਖਾ ਦਿੰਦੇ ਹੈਗੇ ਤੁਹਾਨੂੰ। ਤੇ ਇਹਨਾਂ ਦਾ ਵੀ ਬਹੁਤ ਟ੍ਰੈਂਡ ਹੈ ਅਲਾਇਆਂ ਦਾ, ਇਹ ਵੀ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦਿਖਾ ਦਿੰਦੇ ਹੈਗੇ। ਬਾਕੀ ਫੁੱਲ ਗਾਰੰਟੀ ਨਾਲ ਵੀਰ ਤੁਹਾਨੂੰ ਅਲਾਏ ਵੀਲ ਦੇਣਗੇ ਤੇ ਤੁਹਾਡੀ ਗੱਡੀ ਨੂੰ ਐ ਪੂਰਾ ਲੁੱਕ ਬਣਾ ਕੇ ਦੇਣਗੇ ਵੀ ਵਾਕਈ ਗੱਡੀ 'ਚ ਅਲਾਏ ਪਵਾਏ ਹੋਏ ਨੇਗੇ। ਤੇ ਜਿੱਦਾਂ ਕਿ ਵੈਰਾਈਟੀ ਸਾਰੀ ਵੀਰ ਕੋਲੇ ਨਵੀਂ ਮਿਲੂਗੀ।
ਬਾਕੀ ਪਤਾ ਕੀ ਹੈ ਕਿ ਕਈ ਵਾਰ ਵੀਰੇ ਜ਼ਰੂਰੀ ਨਹੀਂ ਹੁੰਦਾ ਕਿਸੇ ਨੇ ਪੈਸੇ ਘੱਟ ਲਾਣੇ ਹੁੰਦੇ ਆ, ਦੇਖੋ ਅਗਲਾ ਕਹਿੰਦਾ ਵੀ ਚਲੋ ਸਾਨੂੰ ਥੋੜ੍ਹਾ ਜਿਹਾ ਓਲਡ ਡਿਜ਼ਾਈਨ ਦੇ ਦਿਓ।
ਹਾਂਜੀ, ਠੀਕ ਹੈ ਜੀ। ਹਾਂਜੀ,
ਉਹ ਆਪਣੇ ਕੋਲ ਸਾਰੇ ਬਾਹਰ ਲੱਗੇ ਹੋਏ ਨੇ ਇਹ ਡਿਜ਼ਾਈਨ ਸਾਹਮਣੇ, ਉਹ ਵੀ ਦਿਖਾ ਦਿਓ ਜੀ ਤੁਸੀਂ ਇੱਕ ਵਾਰ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਤਾਂ ਬਾਈ ਜਮੀ ਬ੍ਰਾਂਡ ਨਿਊ ਵਰਗੇ ਆ ਗਏ ਦੇਖ, ਠੀਕ ਹੈ ਨਾ?
ਹਾਂ ਜੀ ਹਾਂ, ਇਹ ਜਮਾ ਫਰੈਸ਼ ਜੀ, ਡੱਬਾ ਬੰਦ ਪੀਸ ਨੇ ਇੱਕ ਤਰ੍ਹਾਂ ਦੇ ਜੀ।
ਹਾਂਜੀ, ਜਿਵੇਂ ਡੱਬਾ ਬੰਦ ਪੀਸ ਹੁੰਦੇ ਨੇ ਦੋਸਤੋ, ਇਹ ਤਾਂ ਉਹੀ ਚੀਜ਼ ਆ ਗਈ ਵੀ ਜਿਵੇਂ ਤੁਸੀਂ ਡੱਬਾ ਬੰਦ ਪਵਾਉਣੇ ਨੇਗੇ। ਬਾਕੀ ਆਪਾਂ ਵੀਰ ਨੂੰ ਪੁੱਛ ਦਿਆਂਗੇ, ਹੋਰ ਵੀ ਅਲਾਇਆਂ ਦੀ ਜਾਣਕਾਰੀ ਲੈਂਦੇ ਹੈਗੇ।
ਜਿਉਂ ਲੈ ਲਓ ਸ਼ਾਰਟ।
ਤੇ ਇੱਕ ਵਾਰੀ ਆਹ ਪਏ ਨੇ ਜਿਵੇਂ ਇਹ ਕੀ ਰੇਟ ਪੈ ਜਾਣਗੇ ਜੇ ਕਿਸੇ ਨੇ ਲੋ ਸੈਗਮੈਂਟ ਦੇ ਵਿੱਚ ਲੈਣੇ ਹੋਣ ਜੀ?
ਇਹ ਜੀ ਜਿਵੇਂ ਹੁਣ ਇਹ ਡਿਜ਼ਾਈਨ ਆ ਗਿਆ ਦੇਖੋ, ਇਹ ਤਾਂ ਬਹੁਤ ਥੋੜੇ ਕੋਸਟ ਦੇ ਲਾਏ ਆ ਗਏ।
ਹਾਂਜੀ,
ਜਿਵੇਂ ਕਿਸੇ ਨੇ ਪਾਣੇ ਤਾਂ 17,000 ਰੁਪਏ ਦਾ ਵਿਦ ਟਾਇਰ ਦੇ ਦਾਂਗੇ ਜੀ ਆਪਾਂ।
ਆਹ ਦੇਖ ਸਕਦੇ ਹੋ ਦੋਸਤੋ।
ਇਹ 14 ਇੰਚੀ ਆ ਗਿਆ ਜੀ ਇਹ।
ਅੱਛਾ, ਵਿੱਚ ਹੀ ਟਾਇਰ। ਅੱਛਾ, ਸਵਿਫਟ ਦੇ ਵਿੱਚ ਪਊਗਾ।
ਹਾਂ ਜੀ, ਇਹ ਆ ਗਿਆ ਜਿਵੇਂ ਇੱਕ ਸੈੱਟ ਉਹ ਆ ਗਿਆ, ਇਹ ਸਵਿਫਟ ਦੇ ਲਾਏ ਆ ਗਏ ਜੀ।
ਹਾਂਜੀ,
ਇਹ 17,000 ਦੇ ਸੋਹਣੇ ਟਾਇਰਾਂ ਨਾਲ ਹੋਣਗੇ ਜੀ, ਇਹਨਾਂ ਤੋਂ ਵੀ ਵਧੀਆ ਟਾਇਰ ਹੋਣਗੇ ਜਿਹੜੇ ਪਾ ਕੇ ਦੇਵਾਂਗੇ 17,000 ਚ।
ਠੀਕ ਹੈ ਜੀ। ਆਹ ਕਰੇਟਾ ਦੇ ਨਾਲ ਦੇ ਆ ਗਈ ਹੈ ਨਾ।
ਹਾਂ, ਉਹ ਕਰੇਟਾ ਦੇ ਆ ਗਏ ਜੀ, ਉਹ ਆਪਣਾ i20 ਦੇ ਆ ਗਏ, ਆ ਆਪਣੇ ਡਸਟਰ ਦੇ ਆ ਗਏ ਜੀ।
i20 ਦੇ ਆ ਗਈ ਜੀ, ਡਸਟਰ ਦੇ ਆ ਗਏ ਜੀ।
ਹਾਂਜੀ ਹਾਂ, ਇੱਧਰ ਆ ਆਪਣੇ ਫੋਰਡ ਦੇ ਆ ਗਏ ਜੀ, ਫਿਗੋ ਦੇ।
ਠੀਕ ਹੈ ਜੀ, ਠੀਕ ਹੈ। ਫੋਰਡ ਫਿਗੋ ਦੇ ਆ ਗਏ।
ਹਾਂਜੀ,
ਬਾਈਆਂ ਕੋਲੇ ਤੁਸੀਂ ਨਿਰਾਸ਼ ਨਹੀਂ ਹੋ ਕੇ ਜਾਓਗੇ, ਇੱਥੇ ਤੁਹਾਨੂੰ ਕੱਲੀ ਕੱਲੀ ਚੀਜ਼ ਮਿਲੂਗੀ ਤੇ ਨਵੇਂ ਨਵੇਂ ਟਾਇਰ ਮਿਲਣਗੇ। ਜੇ ਕਿਸੇ ਨੇ ਇਕੱਲੇ ਟਾਇਰ ਵੀ ਲੈਣ, ਟਾਇਰ ਵੀ ਮਿਲ ਜਾਣਗੇ, ਤੇ ਜੇ ਇਕੱਲੇ ਅਲਾਏ ਲੈਣੇ ਤਾਂ ਅਲਾਏ ਵੀ ਮਿਲ ਜਾਣਗੇ। ਤੇ ਸ਼ੋਰੂਮ ਦੇ ਵਿੱਚ ਤੁਸੀਂ ਨਿਗਾਹ ਮਾਰ ਲਓ, ਮੋਟਰਸਾਈਕਲ ਤੋਂ ਲੈ ਕੇ ਬਾਈ ਕਹਿੰਦਾ ਆਡੀ ਤੱਕ ਦੇ ਅਲਾਏ ਇੱਥੇ ਤੁਹਾਨੂੰ ਮਿਲ ਜਾਣਗੇ। ਜਿੱਦਾਂ ਬਾਈ ਇਹ ਅਲਾਏ ਆ ਗਏ ਬਾਈ ਜੀ, ਇਹਨਾਂ ਦਾ ਕੀ ਰੇਟ ਰਹਿਣ ਵਾਲਾ ਜੀ?
ਇਹ ਥੋੜਾ ਜਿਹਾ ਰੇਟ ਘਟਦਾ ਜਾਂਦਾ ਬਾਈ। ਜਿਵੇਂ ਇਹ ਲਾਏ ਆ ਗਏ 16 ਇੰਚੀ ਆ ਗਏ ਦੇਖੋ, ਇਹ ਵੀ ਸਵਿਫਟ ਵਗੈਰਾ 'ਚ ਪੈਣਗੇ।
ਹਾਂ, ਠੀਕ ਹੈ ਜੀ।
30,000 ਰੁਪਏ ਦਾ ਸੈੱਟ ਹੈ ਜੀ ਵਿਦ ਟਾਇਰ।
ਅੱਛਾ, ਵਿੱਚ ਹੀ ਟਾਇਰ, ਨਵੇਂ ਟਾਇਰ ਨੇ ਬਾਈ ਇਹਦਾ ਨਾ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਆਹ ਬਾਈ ਮੈਨੂੰ ਲੱਗਦਾ ਬਲੈਰੋ ਵਗੈਰਾ ਦੇ ਆ ਗਏ।
ਤੇ ਇਹ ਬਲੈਰੋ ਦਾ ਆ ਗਿਆ ਜੀ ਸੈੱਟ।
ਅੱਛਾ ਜੀ, ਬਲੈਰੋ ਦੇ ਆ ਗਏ।
ਹਾਂਜੀ ਹਾਂਜੀ ਹਾਂ, ਇਹ ਸੈੱਟ ਪੈ ਜਾਂਦਾ ਜੀ 15,000 ਰੁਪਏ ਦਾ ਇਕੱਲੇ ਲਾਏ ਜੀ।
ਇਹ ਕਿੰਨੇ ਕੁ ਦਾ ਪੈ ਜਾਂਦਾ ਬਾਈ? ਫੁੱਲ।
ਹਾਂਜੀ ਹਾਂ, 5 ਪੀਸ ਹੋਣਗੇ ਜੀ ਬਲੈਰੋ ਵਾਸਤੇ।
ਅੱਛਾ, ਤੇ ਇਹ ਮੈਨੂੰ ਲੱਗਦਾ ਵਰਨਾ ਦੇ ਆ ਗਏ ਨਵੇਂ, ਜਿਹੜੇ ਕੰਪਨੀ ਵੱਲੋਂ ਲੱਗ ਕੇ ਆਉਂਦੇ ਨੇ।
ਹਾਂ, ਇਹ ਵਰਨਾ ਦਾ ਓਰੀਜਨਲ ਆ ਗਿਆ ਜੀ ਸੈੱਟ ਨਵਾਂ। ਹਾਂ, ਜਿਹੜੇ ਆਪਣਾ ਨਵੇਂ ਡਿਜ਼ਾਈਨ ਚ ਆ ਗਏ ਸੀ ਜੀ।
ਦੇਖ ਸਕਦੇ ਹੋ ਦੋਸਤੋ ਤੁਸੀਂ ਟਾਇਰ ਨੂੰ ਵੀ। ਤੇ ਵੀਰੇ ਇਹ ਨੀਚੇ ਵਾਲੇ ਦਾ ਕੀ ਰੇਟ ਰਹੇਗਾ ਜੀ?
ਇਹ ਆ ਗਏ ਜੀ ਜਿਵੇਂ ਆਪਣਾ ਨੋਵਾ ਵਗੈਰਾ ਦੀ ਫਿਟਮੈਂਟ ਆ ਗਈ ਜੀ, ਇਹ 15 ਇੰਚ ਚ ਆ ਗਏ।
ਅੱਛਾ,
ਇਹ 10,000 ਰੁਪਏ ਦੇ ਓਨਲੀ ਲਾਏ ਨੇ ਜੀ, ਇਕੱਲੇ ਲਾਏ 10,000 ਦੇ ਵਿੱਚ।
ਕੱਲੇ ਤੇ ਟਾਇਰ ਵਿਦ
ਹਾਂਜੀ, ਵਿਦ ਟਾਇਰ the condition the depend ਕਰਦਾ ਜੀ ਕਿਵੇਂ ਦੇ ਲਾਣੇ ਨੇ।
ਵੀ ਕਿਹੋ ਜਿਹਾ ਟਾਇਰ ਪਵਾਉਣਾ ਹੈਗਾ, ਉਹ ਕਸਟਮਰ ਦੇ ਹਿਸਾਬ ਨਾਲ ਜਿੱਦਾਂ ਤੁਸੀਂ ਟਾਇਰ ਪਵਾਓਗੇ ਦੋਸਤੋ, ਉਹੋ ਜਿਹਾ ਤੁਹਾਡੇ ਵਾਸਤੇ ਰੇਟ ਰਹੂਗਾ।
ਹਾਂ ਹਾਂਜੀ ਹਾਂ ਹਾਂ
ਜਿਸ ਤਰ੍ਹਾਂ ਬਾਈ ਇਹ ਬਲੀਨੋ ਦੇ ਆ ਗਏ ਹਨਾ,
ਹਾਂ, ਇਹ ਬਲੈਨੋ ਦੇ ਆ ਗਏ ਜੀ।
ਇਹ ਕੰਪਨੀ ਫਿਟਡ ਆ ਬਾਈ। ਜੇ ਜਿਹੜੇ ਕਸਟਮਰ ਨਾ ਐਂ ਕਹਿੰਦੇ ਨੇ ਵੀ ਸਾਨੂੰ ਕੰਪਨੀ ਫਿਟਡ ਮਿਲ ਜਾਣ, ਇਹ ਵੀ ਨਾਲ ਦੇ ਤੁਹਾਨੂੰ ਮਿਲ ਜਾਣਗੇ ਬਾਈ।
ਹਾਂ ਹਾਂ ਜੀ ਹਾਂ ਹਾਂ, ਕੰਪਨੀ ਫਿਟਡ ਆ ਗਏ ਜੀ।
ਜਿਵੇਂ ਸਕ੍ਰੈਚ ਵਗੈਰਾ ਹੈਗੇ ਨੇ, ਇਹ ਤੁਸੀਂ ਕਰਕੇ ਦਿਓਗੇ ਸਾਫ ਇਹ ਬਾਈ?
ਦੇਖੋ ਆ ਇਹਨੂੰ ਕਰ ਦਾਂਗੇ ਜੀ, ਇਹ ਸਾਫ਼ ਹੋ ਜਾਣਗੇ।
ਅੱਛਾ, ਜਮਾ ਨਵੇਂ ਵਰਗਾ ਬਣ ਜੂ ਜੀ।
ਹਾਂ ਹਾਂ ਹਾਂ, ਇਹ ਕਸਟਮਰ ਨੂੰ ਦੱਸ ਕੇ ਕਰਦੇ ਜੀ ਅਸੀਂ ਵੀ ਇਹਨੂੰ ਕਰ ਦਈਏ ਜੀ, ਅਗਲੇ ਦੀ ਜੇ ਅਗਲੇ ਦੀ ਇੱਛਾ ਤਾਂ ਕਰ ਦਿੰਦੇ ਆ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਗੱਲ ਆ ਜੀ ਹਨਾ ਇਹ। ਹਾਂ, ਨਹੀਂ ਵਿੱਚ ਕੀ ਹੁੰਦਾ, ਬਾਹਲੇ ਰੰਗ ਮਾਰ ਮਾਰ ਕੇ ਰੱਖੀ ਜਾਂਦੇ ਨੇ ਜੀ, ਉਹੋ ਜਿਹਾ ਕੰਮ ਨਹੀਂ ਹੈਗਾ।
ਹਾਂ, ਨਾ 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 ਨਾ, ਉਹ ਚੀਜ਼ ਉਵੇਂ ਦੀ ਕੋਈ ਉਹ ਨਹੀਂ ਹੈਗੀ ਜੀ।
ਤੇ ਬਾਈ ਇੱਕ ਆਹ ਬੋਸਨ ਦੇ ਜਮਾ ਨਵੇਂ ਪਏ ਨੇ, ਇਹ
ਹਾਂ ਜੀ ਹਾਂ, ਇਹ ਆਪਾਂ ਨੂੰ 16 ਇੰਚੀ ਸੈੱਟ ਆ ਗਿਆ ਜੀ।
ਕੀ ਰੇਟ ਦਾ ਜੀ?
ਇਹ ਵਿਦ ਟਾਇਰ 30,000 ਰੁਪਏ ਦਾ ਸੈੱਟ ਹੈ ਜੀ।
ਨਵਾਂ ਕਿੰਨੇ ਦਾ ਜੀ ਇਹ?
ਨਵਾਂ ਤਾਂ ਜੀ ਇਹ 55-56 ਹਜ਼ਾਰ ਤੇ ਜਾ ਕੇ ਜਾਂਦਾ ਹੀ ਹੈ ਗੱਲ।
ਬਾਈ ਯਾਰ ਤੁਸੀਂ ਤਾਂ ਹੱਦ ਕਰ ਰੱਖੀ ਹੈ ਜਮੀ ਰੇਟਾਂ ਰੂਟਾਂ ਦੀ ਹੈ।
ਹਾਂ ਜੀ ਹਾਂ ਹਾਂ, ਇਹ ਵੀ ਹਾਂ 16 ਇੰਚੀ ਆ ਗਿਆ ਜੀ ਇਹ ਵੀ।
ਅੱਗੇ ਵੀ ਬਿਲਕੁਲ ਨਵਾਂ ਆ ਗਿਆ ਬੋਸਨ ਦਾ, ਕੰਟੀਨੈਂਟਲ ਦੇ ਟਾਇਰ ਨੇ ਹੈ ਬਾਈ।
ਹਾਂ ਜੀ ਹਾਂ ਹਾਂ ਹਾਂ,
ਦੇਖ ਲਓ ਦੋਸਤੋ, ਇਹਨਾਂ ਦਾ ਤਾਂ ਬਹੁਤ ਜ਼ਿਆਦਾ ਟ੍ਰੈਂਡ ਹੈ ਇਹ ਲਾਇਆਂ ਦਾ ਤਾਂ ਬਹੁਤ ਹੀ ਜ਼ਿਆਦਾ।
ਹਾਂ ਜੀ ਹਾਂ।
ਤੇ ਵੀਰਾਂ ਕੋਲੇ ਇਹਨਾਂ ਦਾ ਮੇਲਾ ਲੱਗਿਆ ਪਿਆ, ਢੇਰ ਹੀ ਢੇਰ ਨੇ ਵੀਰਾਂ ਕੋਲੇ ਇਹਨਾਂ ਦੇ। ਆ ਤੁਸੀਂ ਦੇਖ ਸਕਦੇ ਹੋਗੇ। ਤੇ ਜਿਹੜੇ ਕੰਪਨੀ ਫਿਟਡ ਨੇ, ਜੇ ਕਿਸੇ ਵੀਰ ਨੇ ਜਿੱਦਾਂ ਕਿ LDI ਤੋਂ BDI ਕਰਨੀ ਹੈ, ਉੱਦਾਂ ਦੇ ZDI ਕਰਨੀ ਹੈ, ਨਵੇਂ ਅਲਾਏ ਨਾਲ ਦੇ ਅਲਾਏ ਪਾ ਕੇ ਤੁਸੀਂ ਗੱਡੀ ਦੀ ਲੁੱਕ ਵੀ ਵਧਾ ਸਕਦੇ ਹੋਗੇ। ਤੇ ਲੁੱਕ ਨਵੀਂ ਲੁੱਕ ਦੇ ਵਿੱਚ ਗੱਡੀ ਨੂੰ ਕਰ ਸਕਦੇ ਹੋਗੇ। ਜਿੱਦਾਂ ਏਜੰਸੀ ਦੇ ਵਿੱਚੋਂ ਪੈ ਕੇ ਆਉਂਦੇ ਨੇ ਨਾ ਅਲਾਏ, ਉਦਾਂ ਦੇ ਅਲਾਏ ਤੁਹਾਨੂੰ ਮਿਲ ਜਾਣਗੇ। ਅਲਾਏ ਤੋਂ ਬਿਨਾਂ ਤਾਂ ਕਾਰ ਅਧੂਰੀ ਹੁੰਦੀ ਹੈ ਦੋਸਤੋ। ਆਜੋ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਹੈਗੇ ਅਲਾਏ। ਜਿੱਦਾਂ ਕਿ ਵੀਰ ਜੀ ਆਹ ਆ ਗਿਆ, ਇਹ 15 ਇੰਚੀ ਆ ਗਿਆ ਜੀ, ਇਹ 16 ਇੰਚੀ।
ਨਹੀਂ, ਇਹ 16 ਇੰਚੀ ਆ ਗਏ ਜੀ।
ਤੇ ਵਿਦ ਟਾਇਰ ਦਾ ਰੇਟ ਕੀ ਰਹਿਣ ਵਾਲਾ ਜੀ ਇਹਦਾ?
ਹਾਂ, ਵਿਦ ਟਾਇਰ ਇਹ 35,000 ਰੁਪਏ ਦਾ ਸੈੱਟ ਹੈ ਜੀ।
ਕੁੱਲ ਬਾਈ ਇਹਦਾ ਟ੍ਰੈਂਡ ਵੀ ਬਹੁਤ ਆ ਯਾਰ ਲਾਇਆਂ ਦਾ।
ਹਾਂਜੀ ਹਾਂ, ਹਾਂਜੀ ਹਾਂ, ਵਧੀਆ ਟਾਇਰ ਹੋਣਗੇ ਜੀ।
ਤੇ ਜੇ ਕੋਈ ਆਪਣੇ ਚੈਨਲ ਦਾ ਨਾਮ ਲੈ ਕੇ ਆਊਗਾ, ਮਾਨਤਾਨ ਕਰੋਗੇ?
ਹਾਂ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਦੋਸਤ ਮਾਨਤਾਨ ਕਰਾ ਲਿਓ ਤੁਸੀਂ। ਵੀਡੀਓ ਦਿਖਾ ਦਿਓ ਵੀਰਾਂ ਨੂੰ ਵੀ SEWAK DSW page ਨੂੰ ਅਸੀਂ ਦੇਖ ਕੇ ਤੇ ਵੀਡੀਓ ਦੇਖ ਕੇ ਆਏ ਆਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਜਾਓ, ਵਧੀਆ ਡਿਸਕਾਊਂਟ ਬਾਈ ਦੇਊਗਾ ਤੁਹਾਨੂੰ।
ਹਾਂਜੀ ਹਾਂ,
ਤੇ ਆਹ ਵੀ ਬਾਈ ਨਵੇਂ ਨੇ ਹਨਾ,
ਹਾਂ, ਇਹ ਵੀ ਥੋੜੇ ਚੱਲੇ ਹੋਏ ਸੈੱਟ ਨੇ ਜੀ।
ਇਹ ਕਿੰਨੇ ਕੁ ਰੁਪਈਆਂ ਦੇ ਨੇ ਬਾਈ?
ਇਹ ਆਪਾਂ ਵਿਦ ਟਾਇਰ ਦੇ ਦਾਂਗੇ ਜੀ 35,000 ਰੁਪਏ ਦੇ।
ਕੁੱਲ 35,000 ਰੁਪਏ ਦੇ ਵਿੱਚ ਵਿਦ ਟਾਇਰ, ਕਿਤੋਂ ਵੀ ਨਹੀਂ ਮਿਲਣੇ ਹੈਗੇ। ਇਹ ਮਿਲਣਗੇ ਤੁਹਾਨੂੰ, ਇਹ ਤੁਹਾਨੂੰ ਮਿਲਣਗੇ ਜੀ ਦਸ਼ਮੇਸ਼ ਟਾਇਰ ਪਲਾਜ਼ਾ। ਆਹ ਉੱਪਰੋਂ ਸ਼ੋਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਮਾਂ ਨਵੇਂ ਨਵੇਂ ਅਲਾਏ ਡੱਬਾ ਬੰਦ ਵੀ ਤੁਹਾਨੂੰ ਇੱਥੇ ਮਿਲ ਜਾਣਗੇ ਤੇ ਸੈਕਿੰਡ ਹੈਂਡ ਵੀ ਡੱਬਾ ਬੰਦ ਵਰਗੇ ਮਿਲ ਜਾਣਗੇ। ਜਾਖਲ ਸ਼ਹਿਰ ਦੇ ਵਿੱਚ ਆਪਾਂ ਅੱਜ ਆਏ ਸੀਗੇ ਤੇ ਜਾਖਲ ਸ਼ਹਿਰ ਦੇ ਵਿੱਚੋਂ ਤੁਹਾਨੂੰ ਇਹ ਸ਼ੋਰੂਮ ਹੈ ਬਿਲਕੁਲ ਬੁਢਲਾਡਾ ਰੋਡ ਦੇ ਉੱਤੇ, ਜਮਾਂ ਮੇਨ ਰੋਡ ਦੇ ਉੱਤੇ ਤੁਹਾਨੂੰ ਇਹ ਸ਼ੋਰੂਮ ਮਿਲੂਗਾ। ਆਹ ਤੁਸੀਂ ਦੇਖ ਸਕਦੇ ਹੋ ਸ਼ੋਰੂਮ। ਇੱਧਰ ਸੜਕ ਮੂਨਕ ਨੂੰ ਜਾਂਦੀ ਹੈਗੀ ਤੇ ਇੱਧਰੋਂ ਆਪਾਂ ਬੁਢਲਾਡਾ ਮੂਨਕ ਰੋਡ ਕਹਿ ਸਕਦੇ ਹੈਗੇ, ਦਸ਼ਮੇਸ਼ ਟਾਇਰ ਪਲਾਜ਼ਾ। ਤੇ ਬਾਕੀ ਵੀਰ ਤੋਂ ਲੈ ਲੈਂਦੇ ਹਾਂ ਡਿਟੇਲ ਆਪਾਂ ਨੰਬਰ ਬਾਰੇ ਵੀ ਕਿਸ ਨੰਬਰ ਦੇ ਉੱਤੇ ਕਨੈਕਟ ਕਰਕੇ ਬਾਈ ਆਉਣ ਤੁਹਾਡੇ ਕੋਲੇ। ਹਾਂਜੀ ਵੀਰ ਜੀ, ਆਪਣਾ ਪ੍ਰੋਪਰ ਐਡਰੈਸ ਮੈਂਸ਼ਨ ਕਰੋ ਜੀ।
ਆਪਣਾ ਐਡਰੈਸ ਸ਼ਹਿਰ ਜਾਖਲ ਜੀ, ਤੇ ਇਹ ਆਪਣਾ ਸ਼ਾਪ ਪੈ ਜਾਂਦੀ ਜੀ ਬੁਢਲਾਡਾ ਤੋਂ ਜਾਖਲ ਰੋਡ ਜੀ ਜਿਹੜਾ ਆ ਗਿਆ ਆਪਣਾ, ਤੇ ਨੀਅਰ ਆਪਣੇ ਦੋ ਜੋੜੇ ਪੈਟਰੋਲ ਪੰਪ ਆ ਗਏ ਜੀ।
ਜੀ ਜੀ ਜੀ, ਅੱਛਾ ਜੀ, ਨੀਅਰ ਪੈਟਰੋਲ ਪੰਪ ਆ ਗਈ ਜੀ।
ਹਾਂਜੀ ਹਾਂ, ਦੋ ਪੰਪ ਨੇ ਜੀ।
ਅੱਛਾ, ਨੇੜੋ ਨੇੜੇ ਦੋ ਪੰਪ ਨੇ ਜੀ।
ਹਾਂ,
ਦੋਸਤੋ ਇਹ ਤੁਸੀਂ ਮੈਂਸ਼ਨ ਕਰ ਸਕਦੇ ਹੋਗੇ, ਨੀਅਰ ਦੋ ਪੈਟਰੋਲ ਪੰਪ ਆ ਜਾਂਦੇ ਨੇਗੇ। ਤੇ ਬਾਕੀ ਵੀਰ ਤੋਂ ਆਪਾਂ ਨੰਬਰ ਲੈਣੇ ਕਿ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ, ਬਾਈ ਦੇ ਨਾਲ ਕਨੈਕਟ ਕਰ ਸਕਦੇ ਹੋਗੇ ਤੁਸੀਂ। ਹਾਂਜੀ, ਨੰਬਰ ਇੱਕ ਵਾਰੀ ਮੈਂਸ਼ਨ ਕਰ ਦਿਓ ਜੀ।
ਨੰਬਰ ਆਪਣਾ 985529 29527 ਜੀ, 90418 40755।
ਜੀ ਹਾਂਜੀ ਦੋਸਤੋ, ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਵੀਰ ਨਾਲ ਤੁਸੀਂ ਡੀਲ ਕਰ ਸਕਦੇ ਹੋ ਅਲਾਏ ਵੀਲਾਂ ਦੀ। ਨਵੀਂ ਕਾਰ ਲੈਣ ਤੋਂ ਬਾਅਦ ਸਿੱਧਾ ਬਾਈ ਦਸ਼ਮੇਸ਼ ਟਾਇਰ ਪਲਾਜ਼ਾ ਦੇ ਉੱਤੇ ਤੁਸੀਂ ਜਾਖਲ ਸ਼ਹਿਰ ਦੇ ਵਿੱਚ ਬਾਈ ਨਾਲ ਡੀਲ ਕਰ ਸਕਦੇ ਹੋ, ਆ ਕੇ ਨਵੇਂ ਨਵੇਂ ਅਲਾਏ ਪਵਾ ਸਕਦੇ ਹੋਗੇ। ਤੇ ਬਾਈ ਟਾਇਰ ਟੂਰ ਵੀ ਇਕੱਲੇ ਮਿਲ ਜਾਂਦੇ ਨੇ?
ਹਾਂ, ਟਾਇਰ ਨਵੇਂ ਜੀ, ਫਰੈਸ਼ ਵੀ ਲੈਣੇ ਨੇ ਤਾਂ ਫਰੈਸ਼ ਮਿਲਣਗੇ, ਸਾਰੀਆਂ ਕੰਪਨੀਆਂ ਰੱਖਦੇ ਜੀ ਆਪਾਂ, ਜਿਵੇਂ JK ਹੋ ਗਿਆ ਜੀ, ਗੁਡੀਅਰ ਹੋ ਗਿਆ, ਅਪੋਲੋ, ਯੋਕੋਹਾਮਾ, ਬ੍ਰਿਸਟੋਨ, ਇਹ ਸਾਰੀ ਕੰਪਨੀਆਂ ਦੇ ਟਾਇਰ ਆਪਣੇ ਕੋਲ ਅਵੇਲੇਬਲ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੈਕਿੰਡ ਲੈਣੇ ਨੇ ਤਾਂ ਸੈਕਿੰਡ ਦਾ ਕੋਈ ਚੱਕਰ ਹੀ ਨਹੀਂ ਜੀ, ਭੰਡਾਰ ਆਪਣੇ ਕੋਲ।
ਹਾਂਜੀ ਹਾਂ, ਉਹ ਤਾਂ ਆਪਾਂ ਦੇਖ ਹੀ ਲਿਆ, ਦਰਸ਼ਕਾਂ ਨੂੰ ਵੀ ਦਿਖਾ ਚੁੱਕੇ ਆਂਗੇ।
ਹਾਂਜੀ ਹਾਂ, ਇਕੱਲੇ ਟਾਇਰ ਵੀ ਲੈਣੇ ਨੇ ਤਾਂ ਇਕੱਲੇ ਟਾਇਰ ਦੇ ਦਾਂਗੇ।
ਜੇਕਰ ਬਾਈ ਮੰਨ ਕੇ ਚੱਲੋ ਏਜੰਸੀ ਦੇ ਵਿੱਚੋਂ ਗੱਡੀ ਕਸਟਮਰ ਨੇ ਲੈ ਲਈ, ਉਹਦੇ ਨਾਲ ਆਪਣੇ ਰਿੰਬ ਆਉਂਦੇ ਨੇਗੇ, ਰਿੰਬਾਂ ਨੂੰ ਤੁਸੀਂ ਕੱਟ ਲਓਗੇ ਵਿੱਚ?
ਹਾਂਜੀ, ਹਾਂਜੀ। ਹਾਂਜੀ ਹਾਂ, ਰਿਮਾਂ ਨੂੰ ਕੱਟਦੇ ਆ ਜੀ, ਦੇਖੋ ਉਹ ਤਾਂ ਦੇਖਦੇ ਆ ਵੀ ਕਿੰਨੇ ਇੰਚੀ ਰਿਮ ਨੇ, ਉਸ ਹਿਸਾਬ ਤੇ ਰੇਟ ਲੱਗ ਜਾਂਦਾ।
ਅੱਛਾ, ਤੇ ਉਹ ਟਾਇਰ ਟੂਰ ਵੀ ਵਿੱਚ ਹੀ ਕੱਟ ਲਓਗੇ?
ਹਾਂਜੀ ਹਾਂ, ਟਾਇਰ ਵੀ ਕਟਾ ਕੇ ਉਹ ਵੱਡਾ ਛੋਟਾ ਕਰਨਾ ਅਗਲੇ ਨੇ, ਉਸ ਹਿਸਾਬ ਤੇ ਟਾਇਰ ਕੱਟ ਲੈਂਦੇ ਆ ਜੀ। ਉਹ ਪੂਰੇ ਰੇਟਾਂ 'ਚ ਕੱਟ ਜਾਂਦਾ, ਜਿਵੇਂ ਅਗਲਾ ਏਜੰਸੀ 'ਚੋਂ ਗੱਡੀ ਸਿੱਧੀ ਲੈ ਕੇ ਆਉਂਦਾ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂ।
ਦੋਸਤੋ, ਇਹੋ ਜਿਹੀਆਂ ਫੈਸਿਲਿਟੀਆਂ ਤੁਹਾਨੂੰ ਦਸ਼ਮੇਸ਼ ਟਾਇਰ ਪਲਾਜ਼ਾ ਦੇ ਉੱਤੇ ਜਾਖਲ ਸ਼ਹਿਰ ਦੇ ਵਿੱਚ ਮਿਲਣਗੀਆਂ। ਜਲਦੀ ਤੋਂ ਜਲਦੀ ਤੁਸੀਂ ਕਨੈਕਟ ਕਰਕੇ ਵੀਰ ਨਾਲ ਡੀਲ ਕਰ ਸਕਦੇ ਹੋਗੇ। Thank you ਦੋਸਤੋ, ਧੰਨਵਾਦ ਜੀ।